ਤਾਰੇ ਕੀ ਕਰ ਰਹੇ ਆ? ਪੜ੍ਹਾਈ।
ਮੈਨੂੰ ਤਾਂ ਸੋਹਣੇ ਲੱਗੇ ਯਾਰ ਆਹ ਦੇ।
ਨਹੀਂ ਮਾਮਾ।
ਹਾਂ।
ਤੂੰ ਲੈ ਲੈ ਇਹ ਬੂਟ।
ਇਹ ਬੂਟ?
ਹਾਂ।
ਓਏ ਲਿਆ ਦਿਖਾ ਕਿਹੜੇ ਆ।
ਆ ਦੇਖੋ।
ਇਹ ਤਾਂ ਸੋਹਣੇ ਆ ਹਨਾ।
ਹਾਂ, ਆ ਦੇਖੋ।
ਹੈਪੀ ਬਰਥਡੇ ਦੁਬਾਰਾ ਕਰੋ।
ਕੱਟਿਆ ਗਿਆ।
ਚਲੋ, happy birthday
Happy birthday dear Nana ji. Happy birthday to you. Hip hip hooray. Hip hip hooray. Happy birthday daddy.
ਚਲੋ ਖਵਾ ਦੋ, ਖਵਾ ਦੇ ਨਾਲੇ, ਤੂੰ ਖਵਾ ਦੇ।
ਚਲੋ ਮੈਂ ਆ ਲਿਆ ਚਮਚ।
ਨਾਨਾ ਜੀ ਨੂੰ ਖਵਾਓ।
ਬੇਬੀ।
ਨਾਨਾ ਜੀ ਨੂੰ।
ਓਏ। ਥੋੜਾ।
ਕੋਈ ਨਾ, ਕੋਈ ਨਾ, ਕੋਈ ਨਾ, ਸਲੋਲੀ ਸਲੋਲੀ ਬਾਈਟ ਲੈ ਫੜ ਫੜ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬਸ ਬਸ।
ਤੂੰ ਵੀ ਹੋ ਜਾ ਨਾਨੂ ਨੂੰ।
ਚੱਲ ਤੁਸੀਂ ਨਾਨੂ ਨੂੰ ਪਿੰਕ ਵਾਲੀ ਚਾਕਲੇਟ ਛਕਾ ਦਿਓ।
ਨਾਨੀ ਨੂੰ ਵੀ।
ਨਾਨੂ ਤੁਸੀਂ ਹਾਰਟ ਛਕਾ ਦਿਓ।
ਉਹ ਚੱਕ ਤੋਂ ਉਹਨੇ ਖਾ ਲਿਆ ਤੂੰ।
ਤੂੰ ਵੀ ਖਾ ਲੈ, ਤੂੰ ਵੀ ਖਾ ਲੈ ਤਾਰਾ।
ਨਾਨਾ ਜੀ ਨੂੰ ਨਹੀਂ ਦਿੱਤਾ। ਓ ਮਾਈ ਗੋਡ, ਨਾਨੀ ਮਾਂ ਨੂੰ ਉਧਰ ਨਹੀਂ ਦਿੱਤਾ, ਬਾਪੂ ਮਾਮੂ ਨੂੰ।
ਬੱਬੂ ਮਾਮੂ ਨੂੰ ਵੀ ਦੇ ਦੇ।
ਉਧਰ ਕੋਈ ਨੂੰ ਵੀ ਦੇ ਦੇ। ਉਹ ਕਹਿੰਦਾ
ਉਹ ਖਾ ਗਿਆ ਸਾਰੇ।
ਖਾਣ ਦੇ।
ਪਾਓ, ਮਾਮੀ ਦੇ ਮੂੰਹ 'ਚ ਪਾਓ।
ਚੱਲ ਮੰਮੀ, ਡੈਡੀ ਨੂੰ ਕੇਕ ਤਾਂ ਖਿਲਾ ਹੁਣ।
ਵਰਨਾ ਤੂੰ ਵੀ ਖਵਾ ਦੇ।
ਇੰਦਰ ਜੀ, ਅਸੀਂ ਤੈਨੂੰ ਮਿਸ ਕਰ ਰਹੇ ਹਾਂ ਵੀ ਬਹੁਤ ਜ਼ਿਆਦਾ। ਲੈ, ਤੁਸੀਂ ਕੁਝ ਬੋਲਣਾ ਚਾਹੁੰਦੇ ਆ?
ਹਾਂ।
ਤੁਸੀਂ ਕੁਝ ਬੋਲਣਾ ਚਾਹੁੰਦੇ ਆ?
ਸਾਈਡ ਤੋਂ ਜਾ, ਆ ਜਾ ਇੱਧਰ।
ਤਾਰਾ ਬੋਲਣਾ ਚਾਹੁੰਦਾ ਹੈ, ਪਰ ਉਹਦੇ ਮੂੰਹ 'ਚ ਕੇਕ ਹੈ, ਬੋਲ ਨਹੀਂ ਸਕਦਾ।
ਕੇਕ ਕਰਕੇ ਬੋਲ ਨਹੀਂ ਸਕਦਾ ਉਹ।
ਨਾਨਾ ਜੀ ਨੂੰ ਦੇਈਦਾ ਹੁੰਦਾ, ਨਾਨਾ ਜੀ ਦਾ ਬਰਥਡੇ ਹੈ। ਨਾਨੀ ਜੀ ਨੂੰ ਵੀ ਦੇ ਦਿਓ।
ਹੈਲੋ ਨਾਨੀ।
ਨਾਨੀ ਜੀ।
ਖਾ ਦੇ, ਚੱਕ ਦੇ ਉਹਨੂੰ। ਉਹਦਾ ਹੋ ਗਿਆ ਕੰਮ। ਚੱਕ ਦੇ ਵੀ। ਲਓ ਜੀ।
ਚਲੋ।
ਚਲੋ ਜੀ, ਚਾਕਲੇਟ
ਤਾਰਾ।
ਲੈ ਵੀ ਤਾਰੇ।
ਫਿਨਿਸ਼ ਕਰ ਦੋ, ਫੋਟੋ ਬਣਾ ਲੈ।
ਉਹ ਤਾੜਿਆ।
ਹਾਂ।
ਕੀ ਕਰਨਾ ਹੈ ਹੁਣ ਤੂੰ?
ਕਿੱਥੇ?
ਇੱਥੇ।
ਕਿੱਥੇ?
ਇੱਥੇ ਕੀ ਲੈਣਾ ਆਇਆ ਮਾ ਹੈ?
ਕਿੱਥੇ?
ਇੰਡੀਆ ਨੂੰ, ਤੂੰ ਇੰਡੀਆ ਨੂੰ ਜਾਣਾ?
ਹਾਂ, ਪੱਥਰ ਤੂੰ।
ਹੈਂ?
ਆਈ ਮੈਂ ਜਦ ਤੂੰ ਤੇ ਕੇ ਆਣਾ।
ਨਹੀਂ, ਹੁਣ ਤੂੰ ਇੱਥੇ ਸ਼ਾਪਿੰਗ ਕਰਨ ਆਇਆ ਫਿਰ?
ਹਾਂ।
ਇੰਡੀਆ ਲਈ ਹੈ?
ਹਾਂ।
ਕੀ ਲੈ ਕੇ ਜਾਣਾ ਇੰਡੀਆ?
ਇੰਡੀਆ ਮੈਂ ਦੀ ਬੁੱਢਾ ਕਰਾ ਲੈ ਕੇ ਆਣਾ।
ਹਾਂ। ਅੱਛਾ।
ਹਾਂ, ਉੱਥੇ ਭਾਈ ਤੂੰ।
ਅੱਛਾ।
ਉਹ ਮੇਰਾ ਤਾਂ ਕਰਾ ਲਾਤਾ ਹੀ।
ਕੜਾ ਲਾਤਾ ਤੇਰਾ?
ਹਾਂ।
ਕਿਹਨੇ?
ਨਵਾਂ ਲੈ ਲੈਣਾ।
ਨਵਾਂ ਲੈ ਲੈਣਾ?
ਹਾਂ।
ਹੁਣ ਇੱਥੋਂ ਕੀ ਲੈਣਾ ਅੱਜ?
ਹਾਂ, ਮੰਮਾ ਦੇ ਚ।
ਹੈਂ?
ਲੈਣਾ।
ਹਾਂ।
ਕੀ?
ਮੇਰਾ ਚ।
ਮੰਮਾ ਦੀ ਡਰੈਸ?
ਹਾਂ। ਮੈਂ ਚੱਕ ਛੋਟੀ ਮੈਂ ਉਹ ਲੈ ਕੇ ਜਾਣੀ ਆ ਟੈਚੀ।
ਤੂੰ ਨਹੀਂ ਲੈਣੀ? ਤੂੰ ਨਹੀਂ ਲੈਣੀ? ਟੈਚੀ ਚ ਪਾ ਕੇ?
ਹਾਂ।
ਅੱਛਾ।
ਕੱਪੜੇ ਆਪਣੇ ਪਾਲੇ।
ਠੀਕ ਆ। ਪੱਛ ਤਾਂ ਨਹੀਂ ਲੈਣਾ ਤੂੰ?
ਇਹ ਮੰਮਾ ਪਾਰੇ ਚ ਲੈ ਕੇ ਜਾਂਦੀ ਆ।
ਮੰਮਾ?
ਹਾਂ, ਮੇਰੇ ਕੋਲੇ ਆਪਾਂ ਤੇ ਕਿ ਮੈਂ ਚਾਹੀ ਸੀਗੇ।
ਆਪਾਂ ਟੀਕੇ ਮੈਕਸ ਆਏ ਸੀ?
ਹਾਂ।
ਟੀਕੇ ਮੈਕਸ ਹੈ?
ਹਾਂ, ਬੱਚੇ ਹੋਏ ਕੱਪੜੇ ਲੈਣ ਆਏ ਸੀਗੇ।
ਅੱਛਾ।
ਮੰਮਾ ਨੇ।
ਤੇ ਨਾਨੀ ਨੂੰ ਨਹੀਂ ਲੈ ਕੇ ਜਾਣਾ ਕੁਛ?
ਮਾਮੀ ਤੋਂ ਮਾਮੀ ਦੇ ਹੈਗੀ ਆ ਆਪਣੇ ਕੋਲੇ।
ਨਹੀਂ, ਮਾਮੀ।
ਚਾਰ ਛੇ ਪਾੜੂ ਨੂੰ।
ਚੈਨ?
ਹੁੰਦੇ ਹਾਂ।
ਮਾਮੀ ਨੂੰ ਚੈਨ ਲੈ ਲਈ ਤੂੰ?
ਹਾਂ।
ਅੱਛਾ। ਤੇ
ਮੰਮਾ ਕੋਲੇ।
ਨਾਨੀ ਨੂੰ ਕੀ ਲਿਆ?
ਮਾਮੀ ਬਾਤੇ।
ਹੈਂ?
ਮਾਮੀ ਬਾਤੇ ਚੈਨ ਮਿਲਿਓ।
ਨਾਨੀ ਵਾਸਤੇ ਵੀ ਚੈਨ ਲੈ ਲਈ?
ਹਾਂ।
ਉਡੀ ਦੀ।
ਦੋ ਲੈ ਲਈ ਮੈਂ।
ਦੋ ਲੈ ਲਈਆਂ। Excuse me.
ਹਾਂ।
Thank you.
ਮੰਮਾ ਦੇਖੋ ਬੇਬੀ।
ਹਾਂ, ਤੂੰ ਕੀ ਆ? ਤੂੰ ਵੀ ਬੇਬੀ ਹੋਈ ਆ।
ਨਹੀਂ।
ਓੜੇ ਲੈ ਚੱਕ, ਝੱਗੇ ਮਿਲ ਗਏ। ਮੰਮਾ ਦਾ ਝੱਗੇ ਲਈ ਜਾਂਦੀ ਆ
ਮੰਮਾ ਮੈਨੂੰ ਇਹ ਬੂਟ ਲੈ ਰਹੀ ਆ।
ਡੀਜ਼ਲ ਦੇ। ਇਹ ਬੋਤਲ ਕੀ ਕਰਨੀ ਹੈ ਤੂੰ ਲੈ ਕੇ?
ਮੈਨੂੰ ਆਪਣੇ ਖੂਲੇ ਲੈ ਕੇ ਜਾਣੇ ਆ।
ਹਾਂ, ਕੂਲੇ ਲੈ ਕੇ ਜਾਣੀ ਹੈ?
ਖੂਲੇ। ਹਾਂ।
ਕੂਲੇ ਕੀ ਕਰੇਗਾ ਇਹਨਾਂ ਦਾ ਤੂੰ? ਦੱਸ ਵੀ ਕੀ ਕੀ ਪਾ ਕੇ ਲੈ ਕੇ ਜਾਏਂਗਾ ਇਹਨਾਂ ਚ ਤੂੰ?
ਪਾਣੀ।
ਪਾਣੀ?
ਨਾਲੇ ਹਾਂ।
ਪਾਣੀ ਤਾਂ ਬੋਤਲ ਤੈਨੂੰ ਦਿੰਨੇ ਹੁੰਨੇ ਆ।
ਨਹੀਂ।
ਨਹੀਂ ਕਿਉਂ?
ਉਹ ਤਾਂ ਖਰਾਬ ਹੋਈ ਸੀਗੀ।
ਕਿਹੜੀ ਖਰਾਬ ਹੋਈ ਸੀ? ਗੱਪ ਮਾਰੀ ਜਾਂਦਾ ਓਏ।
ਨਹੀਂ, ਛੱਤੀ ਆ ਮੰਮੀ ਦੀ ਬੋਤਲ।
ਤੂੰ ਬਾਹਲੇ ਗੱਪ ਮਾਰ ਲੱਗ ਗਿਆ ਓਏ।
ਹਾਂ, ਮੈਂ ਗੱਪ ਮਾਰ ਲੱਗੀ।
ਹੁਣ ਬਾਹਲੇ ਗੱਪ ਮਾਰ।
ਮਾਮਾ ਦੇਖੋ ਕੋਕਾ ਨੂੰ ਕੀ ਹੋ ਗਿਆ।
ਕੋਕਾਂ ਨੂੰ ਕਿਉਂ ਛੱਡ ਤੇ ਕਿਸੇ ਨੇ ਕੋਕ?
ਹਾਂ।
ਹਨਾ, ਛੱਡ ਦਿੰਦਾ ਲੋਕ ਕਮਲੇ ਵਾਲੇ ਹਨਾ।
ਹਾਂ, ਲਓ।
ਤੇਰੇ ਵਰਗੇ ਆ, ਤੇਰੇ ਵਰਗੇ ਕਮਲੇ ਆ ਹਨਾ। ਤੂੰ ਕਮਲਾ ਕਿ ਸਿਆਣਾ?
ਮੈਂ।
ਸਿਆਣਾ ਹੈ?
ਹਾਂ।
ਕਿਹੜੇ ਪਾਸੇ ਸਿਆਣਾ? ਇੱਧਰ ਮੂੰਹ ਕਰੀ।
ਆ ਦੇਖੋ ਮੰਮਾ ਦਾ ਵੀ ਫੋਨ ਸੀਗਾ।
ਉਹ ਫੋਨਾਂ ਦੇ ਕਵਰ ਪਏ ਆ।
ਹਾਂ।
ਮੈਨੂੰ ਲੈ ਦੇ ਇੱਕ ਯਾਰ।
ਹਾਂ।
ਇੱਕ ਲੈ ਦੇ ਅੱਜ।
ਉਹ ਲੈ ਲਾ।
ਕਿਹੜਾ ਲੈ ਲਾ?
ਇਹ ਤੇਰੇ ਵਿੱਚ ਪਾਇਆ ਹੋਇਆ।
ਕੀ?
ਕਬੜ।
ਤੇ ਕਵਰ ਤਾਂ ਫਿਰ ਹੁਣ ਵਿੱਚ ਹੀ ਪਾਏ ਹੋਣਗੇ। ਮੰਮਾ ਕਿੱਧਰ ਗਈ ਤੇਰੀ? ਮੰਮਾ ਕਿੱਥੇ ਗਈ ਓਏ?
ਮਾਮਾ ਤੇਰਾ ਹੈੱਡਫੋਨ ਲੈ ਲੈਨੇ ਆ।
ਹੈੱਡਫੋਨ ਲੈ ਲੈਂਦੇ ਆ ਮੇਰੇ?
ਹਾਂ।
ਮੈਂ ਕੀ ਕਰਨੇ ਹੈੱਡਫੋਨ?
ਇੱਥੇ ਲਾ ਲਾਇਆ।
ਮਾਮੀ ਨੂੰ ਲਾ ਦਿੰਦੇ ਆ। ਓਏ, ਉਹ ਟੁੱਟ ਗਈ ਤੇਰੀ।
ਮੰਮਾ ਕਿੱਧਰ ਗਈ ਤੇਰੀ?
ਮੰਮਾ।
ਉਹ ਦੇ ਫਿਰਦੀ, ਉਹਨੂੰ ਲੱਭ ਗਈ, ਲੱਭ ਗਈ।
ਕਿੱਥੇ?
ਉੱਡੜ ਫਿਰਦੀ ਆ, ਲੀੜੇ ਲੈਂਦੀ ਯਾਰ।
ਮੇਰੇ ਨਹੀਂ।
ਓਏ, ਇੰਨੇ ਲੀੜੇ ਆ ਤੁਹਾਡੇ ਕੋਲੇ, ਤੂੰ ਫੇਰ ਵੀ ਰੋਜ਼ ਹੀ ਆਏ ਤੇ ਲੀੜੇ ਲੈਣ?
ਹਾਂ। ਹਾਂ।
ਹਾਂ, ਹੋ ਇੰਨੇ ਲੀੜੇ ਕੀ ਕਰਨੇ ਆ ਤੂੰ?
ਮਾਮਾ, ਉੱਥੇ ਉਹਨੇ ਆਇਆ ਸੀਗਾ ਕੁੱਲਾ ਬਾਬਾ।
ਹਾਂ। ਕੌਣ ਆਇਆ ਸੀ? ਹਾਂ, ਕੁੱਲਾ ਬਾਬਾ।
ਹਾਂ।
ਹਾਂ, ਕੀ ਕੁੱਲੇ ਬਾਬੇ ਨੂੰ ਲੈ ਲਿਆ ਤੂੰ ਕੁਛ?
ਹਾਂ।
ਕੁੱਲੇ ਬਾਬੇ ਨੂੰ ਕੀ ਲਿਆ ਤੂੰ?
ਉੱਥੇ ਮੈਂ ਉੱਥੇ ਉੱਥੇ ਛੁੱਟੂ ਕਰਦਾ ਸੀਗਾ।
ਤੂੰ ਕੁੱਲੇ ਬਾਬੇ ਨੂੰ ਕੀ ਲਿਆ? ਹਾਂ, ਉਹ ਨਹੀਂ, ਕੁੱਲੇ ਬਾਬੇ ਨੂੰ ਝੱਗਾ ਲੈ ਲਈ ਇੱਕ ਹੈਂ। ਉਹਦਾ ਫਿਰ ਟਰੈਕਟਰ ਵੀ ਲੈ ਕੇ ਆਇਆ ਸੀ ਤੈਨੂੰ ਉਹ।
ਟਰੈਕਟਰ।
ਹਾਂ, ਉਹਨੂੰ ਇੱਕ ਝੱਗਾ ਲੈ ਦਿੰਦੇ ਇੱਥੋਂ ਆਪਾਂ, ਲੈ ਦਈਏ?
ਠੀਕ ਹੈ। ਹਾਂ।
ਬਸ ਠੀਕ ਆ। ਤੇ ਫਿਰ ਉਹ ਬਹਾਦਰ ਨੂੰ ਕੀ ਲੈਣਾ?
ਬਾਦਲ ਨੂੰ ਫੁੱਟਬਾਲ।
ਹਾਂ, ਫੁੱਟਬਾਲ ਲੈਣੀ ਆ ਉਹਨੂੰ?
ਹਾਂ।
ਅੱਛਾ, ਤੇ ਜਸ਼ਨ ਇਹਨੂੰ?
ਦੇਸੇ ਨੂੰ
ਜਸ਼ਨਾ ਕੀ ਆ? ਹੈ ਓਏ
ਫੁੱਡੂ।
ਤੇਰੀ
ਮਾਮਾ, ਉਧਰ ਚੱਲੋ, ਮੰਮਾ ਆ।
ਕਿੱਥੇ ਆ ਮੰਮਾ? ਉਧਰ ਐਵੇਂ ਮੰਮਾ ਵਾ, ਹੋਰ ਕੁਛ।
ਇੱਧਰ। ਇੱਧਰ।
ਚੰਗਾ ਚੱਲ ਫਿਰ ਇੱਧਰ ਆਪਾਂ, ਇੱਧਰ ਆਪਾਂ ਆਹ ਦੇਖੋ ਕੀ ਕੁਛ ਪਿਆ ਇਹਨਾਂ ਦੇ।
ਉਧਰ। ਇੱਧਰ।
ਹੁਣ ਚੱਲਦੇ ਆ, ਇੱਧਰ ਤਾਂ ਬੂਟ ਪਏ ਆ ਯਾਰ।
ਇੱਧਰ। ਇੱਧਰ।
ਉਹੜੇ ਆਪਾਂ ਬੂਟ ਲੈਨੇ ਅੱਜ ਯਾਰ, ਆ ਜਾ ਸੋਹਣਾ ਹੀ।
ਨਹੀਂ ਮਾਮਾ, ਮੈਨੂੰ ਟੋਏ ਲੈਣੇ ਆ।
ਓਏ ਉਹ ਦੇਖਤਾ ਸੀ ਮੈਨੂੰ ਬੂਟ ਲੈ ਲੈਣ ਦੇ ਅੱਜ।
ਮੈਨੂੰ ਵੀ ਲੈ ਲੈਂਦੇ।
ਆਹੋ, ਆਹ ਦੇ ਆਪਣੇ ਪਏ ਬੰਦਿਆਂ ਵਾਲੇ, ਇਹਨਾਂ 'ਚ ਦੇਖਦੇ ਆ ਜੇ ਆਪਣੇ ਕੋਈ ਅੱਜ ਫਿੱਟ ਜਿਹਾ ਪੈ ਗਿਆ, ਚੱਕ ਲੈਨੇ ਆਪਾਂ।
ਹਾਂ।
ਹਨਾ?
ਮੇਰੇ ਵੀ।
ਆਹ ਦੇਖੀ ਕਿ ਕਿਵੇਂ ਆ, ਤੈਨੂੰ ਲੱਗਿਆ ਕਿਵੇਂ ਆ ਇਹ? ਸੋਹਣਾ ਕਿ ਕਿਵੇਂ ਆ? ਓ ਸੋਹਣੇ ਆ, ਚੱਕ ਲਈਏ ਕਿ ਰਹਿਣ ਦੇਈਏ?
ਬਣੇ ਆ। ਮਾਮਾ ਤੇ ਕੀ ਕੀ ਆ?
ਚੱਕ ਲਈਏ ਕਿ ਰਹਿਣ ਦੇਈਏ?
ਹਾਂ।
ਹੈਂ? ਮਨ ਤਾਂ ਸੋਹਣੇ ਲੱਗੇ ਯਾਰ ਆਹ ਦੇ।
ਮਾਮਾ। ਨਹੀਂ ਮਾਮਾ, ਤੂੰ ਲੈ ਲੈ ਇਹ ਬੂਟ।
ਹਾਂ, ਇਹ ਬੂਟ?
ਹਾਂ।
ਇਹ ਲਿਆ ਦਿਖਾ ਕਿਹੜੇ ਆ
ਆ ਦੇਖੋ।
ਇਹ ਬੂਟ।
ਹਾਂ, ਆ ਦੇਖੋ।
ਨਹੀਂ ਹੈ ਤਾਂ ਸੋਹਣੇ ਆ ਹਨਾ।
ਹਾਂ, ਆ ਦੇਖੋ।
ਹਾਂ,
ਮੇਰੇ ਇੱਥੇ ਹੁੰਦਾ ਆ ਤੇ ਪਾਏ ਨਹੀਂ ਲਾਇਆ।
ਉਹ ਤੋੜਨਾ, ਉਹ ਸਾਰੀ ਨਾ ਚੱਕ ਹੁਣ।
ਹਾਂ।
ਆਪਾਂ ਦੇਖਦੇ ਆ ਜੇ ਕੋਈ ਵਧੀਆ ਜਿਹਾ ਮਿਲ ਗਿਆ ਪਰ ਲੈ ਕੇ ਚੱਲਦੇ ਆ ਅੱਜ।
ਹਾਂ। ਕਿਆ?
ਨੰਬਰ ਇੰਦਰ ਦਾ
ਤੈਨੂੰ ਠੀਕ ਲੱਗੀ ਆ? ਹਾਂ,
ਉਹ ਠੀਕ ਲੱਗੀ ਆ।
ਮਨ ਤਾਂ ਲੱਗਦਾ ਵੱਡੀ ਆ ਤੇਰੇ ਇਹ।
ਆ 10 ਨੰਬਰ ਇਹਨੂੰ ਆ ਜਾਣਾ, ਆ ਆ ਜਾਣਾ।
ਇਹ ਮੇਰੀ ਆ।
ਆ ਪਾ ਕੇ ਦੇਖ।
ਆ ਕਿਹੜਾ ਨੰਬਰ ਆ?
ਇਹ ਪਤਾ ਨਹੀਂ ਇਹ ਵੱਡੀ ਆ।
ਆ ਵੀ 10 ਹੀ ਆ, ਠੀਕ ਆ।
ਇਹ ਵੀ ਇਹ ਗੰਦਾ ਆ।
ਤੂੰ ਉਹ ਲੈਣੀਆਂ ਚੱਪਲਾਂ ਹੁਣ?
ਹਾਏ ਲਾਣੇ ਆ।
ਮਨ ਤਾਂ ਸੋਹਣੀਆਂ ਨਹੀਂ ਲੱਗੀਆਂ ਯਾਰ।
ਸੋਹਣਾ।
ਮੈਨੂੰ ਟੋਏ ਲੈਣੇ ਆ, ਟੋਏ ਲੈਣੇ
ਉਹ ਤੂੰ ਪਾ ਕੇ ਦਿਖਾ ਪਹਿਲਾਂ ਯਾਰ ਚੱਪਲ ਆ। ਤੇਰੇ ਵੱਡੀਆਂ ਤਾਂ ਨਹੀਂ। ਉਹ ਛੋਲੀ ਉਹ ਲਾ ਓਏ, ਆਹ ਬਾਲੀਆਂ ਸੋਹਣੀਆਂ ਇਦੋਂ ਓਏ।
ਆ ਡਾਇਨਾਸੌਰ।
ਆਹ ਪਾ ਕੇ ਦੇਖ ਜਾ ਤੂੰ।
ਹਾਂ, ਆ ਦੇਖ ਅੰਦਰ।
ਆਹ ਦੇ ਡਾਇਨਾਸੌਰ ਪਾ
ਇਹ ਤਾਂ ਵਧੀਆ ਆ ਜਾਊਗਾ ਕਿਉਂਕਿ ਮਨਰਾਜ ਦੇ ਪੈਰ ਪਤਲੇ ਆ।
ਕਰਗਾ ਨੂੰ। ਇਹਦੇ ਤਾਂ ਵੱਡੀਆਂ।
ਇਹਦੇ ਆ ਦੇਖ, ਆ ਵਾਲਾ ਪਾ ਕੇ।
ਤੇਰੇ ਤਾਂ ਪੈਰ ਚ ਹੀ ਨਹੀਂ ਹੁੰਦਾ ਕੁਛ ਓਏ।
ਲੈ, ਆਹ ਵਾਲਾ ਪਾ ਕੇ ਦੇਖ ਉਧਰ ਆ ਲੈ।
ਉਹ ਦੂਜਾ ਪੈਰ, ਦੂਜਾ ਪੈਰ ਦੇ। ਆਹ ਤਾਂ ਤੋੜਤਾ ਤੂੰ।
ਕੋਈ ਨੀ।
ਲੈ ਵੀ।
ਆ ਜਾਊਗਾ।
ਇਹ ਚੱਕ ਹੀ ਫਿੱਟ ਆ ਤੇਰੇ ਕੰਮ। ਚੱਕ ਆ ਲੈ ਲਾ, ਆਹ ਬਹੁਤ ਸੋਹਣਾ।
ਆ ਸੋਹਣਾ ਨਾ ਡਾਇਨਾਸੌਰ ਵਾਲਾ।
ਹਾਂ, ਇਹ ਲੈਣਾ।
ਇਹ ਲੈ ਲੈਨੇ ਆ, ਠੀਕ ਆ।
ਇਹ ਇੱਕ ਮੰਨਾ ਨੂੰ ਲੈ ਦਿੰਦੇ ਆ।
ਇਹ ਮੇਰਾ ਆ।
ਹਾਂ, ਇਹ ਟੇੜਾ।
ਮੰਨਾ 10 ਕਾ ਜਾਣਾ ਹਨਾ।
ਹਾਂ, ਇਹਦੇ ਕਿੰਨਾ ਆਇਆ ਆਪਣਾ?
ਉਹਦੇ ਤਾਂ ਪਤਲਾ, ਇਹਦੇ 9 ਆਇਆ।
ਬਸ ਉਹਦੇ 10 ਆ ਜੂ। ਚਲੋ ਬਈ, ਠੀਕ ਆ ਹੁਣ।
ਚਲੋ।
ਆ।
ਚਲੋ, ਹੁਣ ਮੈਂ ਆ ਮੰਮਾ ਪਾ ਕੇ ਆਇਆ
ਪੂਰੇ।
ਪੂਰੇ।
ਟਰਾਇਲ ਕਰਕੇ।
ਹਾਂ, ਪੂਰੇ।
ਪੂਰੇ ਠੀਕ ਆ।
ਹਾਂ, ਪੂਰੇ ਠੀਕ ਹੋ ਗਏ ਨੇ।
ਬਸ ਠੀਕ ਆ ਉਹ।
ਤਾਰੇ ਕੀ ਕਰ ਰਹੇ ਆ? ਪੜ੍ਹਾਈ। ਕਿਹੜੀ ਪੜ੍ਹਾਈ? ਆਪਣੇ ਹੋਮਵਰਕ। ਕਿਹੜਾ ਹੋਮਵਰਕ? ਆ ਦੇਖੋ, ਹਾਂ ਨੰਬਰ। ਆ ਕਿਹੜਾ ਨੰਬਰ ਆ? ਇਹ 4 5 7 9। ਤਾਰੇ ਕੀ ਲਿਖ ਰਿਹਾ ਆ? ਕਿਹੜਾ ਲਿਖ ਰਿਹਾ? ਹਾਂ, ਮੈਂ ਲਿਖ ਰਿਹਾ ਪੜ੍ਹਾਈ। ਕਿਹੜਾ ਹੋਮਵਰਕ ਦਿਖਾ। ਆ ਦੇਖੋ, ਲਿਖ ਲਿਆ। ਆ ਦੇਖੋ, ਆ ਜਿਹੜਾ ਆ ਲਾਇਆ। ਮੈਂ ਆ ਦੇਖੋ, ਆ ਦੇਖੋ, A A 4 G ਆੜਾ ਪਹਿਲਾਂ। ਸਾਰੇ ABC ਆਂਦੀ ਆ? ਹਾਂ, ਮੈਂ A A A K A B ਪੂਪੂ C ਪੂਪੂ D ਪੂਪੂ E ਪੂਪੂ ਆ F ਪੂਪੂ। G। ਠੀਕ ਆ, ਮੈਂ ਬੀ ਲਿਖਦਾ ਆ।